ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ Disabled Persons Welfare Society Hoshiarpur ਵੱਲੋਂ ਇਸ ਮਹਾਨ ਦਿਹਾੜੇ ਤੇ, ਸ਼੍ਰੀ Louis Braille ਜੀ ਦੇ ਜਨਮ ਜਨਮ ਦਿਹਾੜੇ ਤੇ ਇਸ ਸੈਮੀਨਾਰ ਕਰਾਉਣ ਤੇ ਮੈਂ ਆਯੋਜਕਾਂ ਦਾ ਖਾਸ ਧੰਨਵਾਦ ਕਰਦੀ ਹਾਂ ਔਰ ਖੂਬ ਸ਼ਲਾਘਾ ਕਰਦੀ ਹਾਂ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ ਔਰ ਅਸੀਂ ਸਾਰੇ ਇਸ ਦੇ ਵਿੱਚ ਸ਼ਾਮਿਲ ਹੋਏ ਹਾਂ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਵਧਾਈ। ਜਿਹੜੇ ਸਾਡੇ ਸਨਮਾਨਜਨਕ ਅਤਿਥੀਗਣ ਬਾਹਰੋਂ ਆਏ ਨੇ, ਉਹਨਾਂ ਦਾ ਖਾਸ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਪ੍ਰੋਗਰਾਮ ਦੀ ਸ਼ੋਭਾ ਵਧਾਈ ਔਰ ਸਾਨੂੰ ਬਹੁਤ ਨਵੀਂ ਜਾਣਕਾਰੀ ਦਿੱਤੀ ਉਸ ਬ੍ਰੇਲ ਲਿਪੀ ਬਾਰੇ, ਜਿਨੇ ਬਹੁਤ ਅੱਖਾਂ ਦੇ ਵਿੱਚ ਰੋਸ਼ਨੀ ਪਾਤੀ ਔਰ ਬਹੁਤ ਸਾਰੀਆਂ ਜ਼ਿੰਦਗੀਆਂ ਦੇ ਵਿੱਚ ਸ਼ਬਦ ਬਾ- ਸ਼ਬਦ ਦਾ ਸ਼ਬਦਾਂ ਦਾ ਆਗਮਨ ਕਰਾਇਆ। ਬੜੀ ਉਚਿਤ ਗੱਲ ਹੈ ਕਿ ਅਸੀਂ ਅੱਜ ਇੱਥੇ ਡਿਜੀਟਲ ਲਾਇਬ੍ਰੇਰੀ ਵਿਖੇ ਪ੍ਰੋਗਰਾਮ ਕਰ ਰਹੇ ਹਾਂ। ਉਹਦੀ ਵੀ ਖਾਸ ਇੱਕ ਸਿੰਬਲਿਜ਼ਮ ਹੈ, ਕਿਉਂਕਿ ਕਿਸੇ ਵੀ ਪੜ੍ਹਾਈ ਦੀ ਜਰਨੀ ਦੇ ਵਿੱਚ, ਇੱਥੇ ਬਹੁਤ ਸਾਰੇ ਯੂਪੀਐਸਸੀ ਦੇ ਸਾਡੇ ਐਸਪੀਰੈਂਟਸ ਪੜ੍ਹਦੇ ਹੈ ਔਰ ਇਹ ਇਸ ਗੱਲ ਨੂੰ ਸਮਝ ਸਮਝਦੇ ਹੈ ਕਿ ਰਿਸੋਰਸ ਮਟੀਰੀਅਲ ਦਾ, ਕਿਤਾਬਾਂ ਦਾ, ਅੱਛੇ ਸੋਰਸਸ ਦਾ ਕਿੰਨਾ ਕੁ ਮਹੱਤਵ ਹੈ, ਭਾਵੇਂ ਉਹ ਕੋਈ ਵੀ ਕਿਸੇ ਵੀ ਚੀਜ਼ ਦੀ ਪੜ੍ਹਾਈ ਹੋਵੇ। ਮੇਰੇ ਤੋਂ ਪਹਿਲਾਂ ਸਰਦਾਰ ਕੁਲਵੰਤ ਜੀ ਨੇ ਮਿਊਜ਼ਿਕ ਦੀ ਪੜ੍ਹਾਈ ਬਾਰੇ ਦੱਸਿਆ ਸਾਨੂੰ, ਤੇ ਉਸ ਦੇ ਵਿੱਚ ਅੱਛੇ ਰਿਸੋਰਸਸ, ਅੱਛੀ ਕਿਤਾਬਾਂ, ਅੱਛੀਆਂ ਮੈਗਜ਼ੀਨਸ ਪੜ੍ਹਨਾ, ਅੱਛੇ ਆਥਰਸ ਨੂੰ ਪੜ੍ਹਨਾ ਕਿੰਨਾ ਜ਼ਰੂਰੀ ਹੈ। ਔਰ ਬਿਨਾਂ ਇੱਕ ਇਹੋ ਜਿਹੀ ਸਕ੍ਰਿਪਟ ਦੇ, ਸਕ੍ਰਿਪਟ ਇੱਕ ਵਹੀਕਲ ਹੀ ਹੈ ਜਿਹਦੇ ਨਾਲ ਉਹ ਗਿਆਨ ਦਾ ਸੰਚਾਰ ਜਿਹੜਾ ਹੈ ਹਰ ਵਿਅਕਤੀ ਤੱਕ ਕੀਤਾ ਜਾ ਸਕਦਾ ਹੈ। ਜੇ ਮੈਨੂੰ ਦੇਵਨਾਗਰੀ ਨਾ ਆਂਦੀ ਹੋਏ ਤਾਂ ਮੈਂ ਕੋਈ ਵੀ ਹਿੰਦੀ ਆਥਰ ਨਹੀਂ ਪੜ੍ਹ ਸਕਦੀ। ਜੇ ਮੈਨੂੰ ਗੁਰਮੁਖੀ ਨਾ ਆਂਦੀ ਹੋਏ ਤਾਂ ਮੈਂ ਕੋਈ ਪੰਜਾਬੀ ਦੇ ਆਥਰ ਨੂੰ ਨਹੀਂ ਪੜ੍ਹ ਸਕਾਂਗੀ। ਸਿਮਿਲਰਲੀ, ਹਾਂਜੀ, ਅੱਜ Disabled Persons Welfare Society Hoshiarpur ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ, ਜਿਸ ਦੇ ਤਹਿਤ ਰੂਈ Louis Braille ਜੀ ਦੇ ਜਨਮ ਦਿਹਾੜੇ ਤੇ ਅੱਜ ਨਵਾਂ BRAILLE CALENDAR ਦੋ ਹਜ਼ਾਰ ਛੱਬੀ ਦਾ ਰਿਲੀਜ਼ ਕੀਤਾ ਗਿਆ ਹੈ। ਮੈਂ ਸਮਝਦੀ ਹਾਂ ਕਿ ਸੁਸਾਇਟੀ ਲਗਾਤਾਰ ਪ੍ਰਯਤਨਸ਼ੀਲ ਹੈ ਕਿ ਸਾਡੇ ਜ਼ਿਲ੍ਹੇ ਦੇ ਨੇਤਰਹੀਣਾਂ ਦੇ ਵਿਕਾਸ ਲਈ ਕੰਮ ਅ, ਲਗਾਤਾਰ ਕਰਦੇ ਰਹਿੰਦੇ। ਪਿਛਲੇ ਸਾਲ ਵੀ ਅਸੀਂ ਬਲਾਈਂਡ ਟੂਰਨਾਮੈਂਟ ਕਰਾਇਆ ਸੀ ਸੁਸਾਇਟੀ ਵੱਲੋਂ ਔਰ ਬਹੁਤ ਵਧੀਆ ਰਿਸਪੌਂਸ ਜ਼ਿਲ੍ਹੇ ਵਿੱਚੋਂ ਮਿਲਿਆ ਸੀ। ਔਰ ਅੱਜ ਵੀ ਤੁਸੀਂ ਦੇਖ ਰਹੇ ਹੋ, ਇਸ ਸੈਮੀਨਾਰ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਨਵੀਆਂ ਗੱਲਾਂ Louis Braille ਜੀ ਦੇ ਬਾਰੇ ਪਤਾ ਲੱਗਿਆ ਔਰ ਅੱਜ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਔਰ ਨਾਲ Disabled Persons Welfare Society ਨੇ ਰਲ ਕੇ ਇਹ ਪ੍ਰਣ ਲਿੱਤਾ ਹੈ ਕਿ ਅਸੀਂ ਇੱਕ ਡੈਡੀਕੇਟਿਡ ਬ੍ਰੇਲ ਰਿਸੋਰਸ ਸੈਂਟਰ ਇੱਥੇ ਡਿਜੀਟਲ ਲਾਇਬ੍ਰੇਰੀ ਵਿਖੇ ਸਥਾਪਿਤ ਕਰਾਂਗੇ ਔਰ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਉਹਨੂੰ ਸੌ ਪਰਸੈਂਟ ਸਪੋਰਟ ਕਰੇਗੀ, ਤਾਂ ਕਿ ਕੋਈ ਵੀ ਲਿਟਰੇਚਰ ਕਿਸੇ ਵੀ ਬੱਚੇ ਜਾਂ ਵੱਡੇ ਲਈ ਬ੍ਰੇਲ ਲਿਪੀ ਦੇ ਵਿੱਚ ਛੇਤੀ ਉਪਲਬਧ ਹੋ ਸਕੇ ਔਰ ਨਿਸ਼ੁਲਕ ਉਪਲਬਧ ਹੋ ਸਕੇ। ਔਰ ਉਸ ਦੇ ਨਾਲ ਹੀ ਮੈਡਮ ਹਰਜਿੰਦਰ ਚੀਮਾ ਜੀ ਦੇ ਸਪੋਰਟ ਦੇ ਨਾਲ ਅਸੀਂ ਬ੍ਰੇਲ ਟ੍ਰੇਨਿੰਗ ਸੈਂਟਰ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਵਿੱਚ ਨਿਸ਼ੁਲਕ ਸਿੱਖਿਆ ਬ੍ਰੇਲ ਲਿਪੀ ਦੀ ਲੋੜ ਲੋੜਵੰਦ ਵਿਅਕਤੀਆਂ ਨੂੰ ਦਿੱਤੀ ਜਾਵੇਗੀ। ਤਾਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇੱਕ ਬ੍ਰਿਜ ਬਣ ਕੇ ਉਭਰੀਏ, ਤਾਂ ਕਿ ਹਰ ਲੋੜਵੰਦ ਵਿਅਕਤੀ ਨੂੰ ਉਹ ਸਾਰਾ ਸਮਾਨ, ਉਹ ਸਾਰਾ ਰਿਸੋਰਸ ਮਿਲੇ ਜਿਸ ਦੇ ਨਾਲ ਉਹ ਆਪਣੀ ਸਾਰੀ ਕਲਾਵਾਂ ਵਿਕਸਿਤ ਕਰ ਸਕਣ ਔਰ ਇੱਕ ਪੂਰੀ ਹੋਲ ਰਾਊਂਡ ਵਿਕਸਿਤ ਜ਼ਿੰਦਗੀ ਆਪਣੀ ਜੀ ਸਕਣ, ਤਾਂ ਕਿ ਸਾਡਾ ਸਮਾਜ ਹੋਰ ਵਿਕਸਿਤ ਹੋਵੇ, ਇਨਕਲੂਸਿਵ ਹੋਵੇ ਔਰ ਅਸੀਂ ਹੋਰ ਨਵੀਆਂ ਉਚਾਈਆਂ ਹਾਸਲ ਕਰ ਸਕੀਏ। Thank you.
ਹਾਂਜੀ ਸਰ।
ਅੱਜ Disabled Person Welfare Society ਵੱਲੋਂ ਦੋ ਸੌ ਸਤਾਰ੍ਹਵੇਂ Louis Braille ਦੇ ਜਨਮ ਦਿਨ ਤੇ ਇੱਕ BRAILLE CALENDAR ਜਿਹੜਾ ਆ ਰਿਲੀਜ਼ ਕੀਤਾ ਗਿਆ। ਇਸ ਦੇ ਪ੍ਰੋਗਰਾਮ ਦੀ ਪ੍ਰਧਾਨਗੀ ਮੈਡਮ ਡਿਪਟੀ ਕਮਿਸ਼ਨਰ ਜੀ ਨੇ ਕੀਤੀ। ਉਹਨਾਂ ਦੇ ਹੱਥੋਂ ਅੱਜ ਅਸੀਂ BRAILLE CALENDAR release ਕਰਾਇਆ ਤੇ ਸਾਡਾ ਆਉਣ ਵਾਲਾ ਮਕਸਦ ਵੀ ਇਹੀ ਆ ਕਿ ਵੱਧ ਤੋਂ ਵੱਧ ਬ੍ਰੇਲ ਲਿਪੀ ਨੂੰ ਜਿਹੜਾ ਆ ਉਹ ਪ੍ਰਮੋਟ ਕੀਤਾ ਜਾਵੇ। ਸ਼ਹਿਰ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ, ਵੱਖ-ਵੱਖ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਜਾ ਕੇ, ਮੈਂ ਖੁਦ ਬ੍ਰੇਲ ਜਾਣਦਾ, ਮੈਂ ਚਾਹੁੰਦਾ ਕਿ ਮੈਂ ਦੋ ਦਿਨ ਜਾ ਕੇ ਇਹਨਾਂ ਬੱਚਿਆਂ ਨੂੰ ਜਿਹੜੇ ਬ੍ਰੇਲ ਦੇ ਬਾਰੇ ਨਹੀਂ ਜਾਣਦੇ, ਮੈਂ ਉਹਨਾਂ ਨੂੰ ਜਾ ਕੇ ਬ੍ਰੇਲ ਦੇ ਬਾਰੇ ਜਾਣਕਾਰੀ ਦੇਵਾਂ ਅਤੇ ਬ੍ਰੇਲ ਸਿਖਾਵਾਂ। ਅਤੇ ਮੇਰੀ ਹੁਣ ਸ਼ੁਰੂ ਤੋਂ ਕੋਸ਼ਿਸ਼ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਇਸ ਲਿਪੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ।